Happy birthday to you, happy birthday to. ਇਹ ਹੌਲੀ ਵਾਲੀ ਏ, ਬੈਠ ਕੇ ਚਲਾ ਕੇ ਦੇਖ। You like it? ਸੋਹਣੀ ਏ। ਤੂੰ ਤੈਨੂੰ ਤਾਂ ਪਸੰਦ ਆਈ ਸੀ ਨੂਰ। You like it? ਕਿਉਂ? ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਅੱਜ ਤਿਆਰ ਸ਼ਿਆਰ ਹੋ ਗਏ ਆ ਕਿਉਂਕਿ ਅੱਜ ਹੈਗੀ ਹੈ ਸਾਡੇ ਨੂਰ ਦੇ ਬਰਥਡੇ ਦੀ ਸੈਲੀਬ੍ਰੇਸ਼ਨ। ਬਰਥਡੇ ਉਹਦਾ ਲੰਘ ਚੁੱਕਿਆ, ਆਪਾਂ ਮਨਾ ਚੁੱਕੇ ਆ। ਤੇ ਚਾਚੀ ਤੇ ਹਰਮਨ ਦੀ ਵੇਟ ਸੀ, ਉਹ ਕੈਨੇਡਾ ਗਏ ਸੀ, ਉਹ ਆ ਗਏ ਨੇ ਤੇ ਹੁਣ ਆਪਾਂ ਉਹਦਾ ਬਰਥਡੇ ਦੁਬਾਰਾ ਸੈਲੀਬ੍ਰੇਟ ਕਰਨ ਲੱਗੇ ਆ। ਤੇ ਨੂਰ ਵੀ ਤਿਆਰ ਹੋ ਗਿਆ। ਇਹ ਦੇਖੋ, ਬਰਥਡੇ ਬੋਏ ਕੋਟ ਪੈਂਟ ਪਾ ਕੇ ਬੈਠਾ। Happy birthday Noor. ਹਾਂ, are you excited? ਤੂੰ ਐਕਸਾਈਟਡ ਹੈ? ਓਕੇ। ਤੇ ਬਾਣੀ ਵੀ ਤਿਆਰ ਹੋ ਗਈ ਹੈ, ਸਿਮਰ ਵੀ ਤਿਆਰ ਹੋ ਗਈ, ਡੈਡੀ ਵੀ ਤਿਆਰ ਹੋ ਗਈ, ਹਣੀ ਵੀ ਤਿਆਰ ਹੋ ਗਿਆ ਤੇ ਦਰਮਾਤਾ ਵੀ ਤਿਆਰ ਹੋ ਗਈ ਹੈ ਤੇ ਇੱਧਰ ਪਰੀ ਵੀ ਤਿਆਰ ਹੋ ਗਈ ਹੈ। ਤੇ ਹੁਣ ਟਾਈਮ ਨਾ ਵੇਸਟ ਕਰਦੇ, ਆਪਾਂ ਚੱਲਦੇ ਹਾਂ ਸਿੱਧਾ ਹਾਂਗਕਾਂਗ ਤੇ ਉੱਥੇ ਜਾ ਕੇ ਕਰਦੇ ਹਾਂ ਬਰਥਡੇ ਸੈਲੀਬ੍ਰੇਟ। ਚਲੋ ਜੀ, ਚਾਚੇ ਹੁਣਾਂ ਦੀ ਗੱਡੀ ਆ ਗਈ ਏ, ਸਾਰੇ ਬੈਠ ਚੱਲੇ ਉਹਨਾਂ 'ਚ, ਮੰਮੀ, ਪਰੀ ਤੇ ਬੱਚੇ ਤੇ ਚਾਚਾ ਹੀ ਬੈਠੇ ਨੇ। ਤੇ ਇੱਧਰ ਜਿੰਦਰੀ ਏ, ਇਹ ਵੀ ਬਾਈਕ ਤੇ ਚੱਲਿਆ ਤੇ ਮੈਂ ਤੇ ਬਰਥਡੇ ਬੋਏ ਹਨੀ ਅਸੀਂ ਬਾਈਕ ਤੇ ਚੱਲੇ ਆ। ਚਲੋ
ਚਲੋ।
ਟ੍ਰੈਫਿਕ ਬਹੁਤ ਜ਼ਿਆਦਾ ਲੱਗੀ ਹੋਈ ਅੱਜ। ਅਸੀਂ ਬਾਈਕ ਤੇ ਆ ਗਏ ਆ, ਇਸ ਕਰਕੇ ਨਿਕਲੀ ਜਾ ਰਹੇ ਆ।
ਮੈਂ ਕਹਿੰਦਾ ਅਮਨ ਭਾਈ ਨੂੰ ਫੋਨ ਕਰ ਦੋ ਕਿ ਵਿੱਚੋਂ ਕੱਢ ਦਿਓ ਜੀ ਅੰਦਰੋਂ ਦੀ।
ਹੁਣ ਤੇ ਵੜ ਗਿਆ ਹੋਣਾ, ਹੁਣ ਕਿੱਥੋਂ ਵਿੱਚੋਂ ਕੱਢ,
ਨਹੀਂ ਨਹੀਂ, ਅੰਦਰੋਂ ਉੱਥੇ ਮੋੜ ਚੌਂਕ ਚੋਂ ਅੰਦਰ ਚੱਲ ਜਾਣਗੇ ਨਾ।
ਉਧਰ ਵੀ ਬੜੀ ਹੁੰਦੀ ਆ। ਲਓ ਜੀ ਦੋਸਤੋ, ਆਪਾਂ ਹਾਂਗਕਾਂਗ ਪਹੁੰਚ ਚੁੱਕੇ ਆ ਭਾਰੀ ਟ੍ਰੈਫਿਕ ਚੋਂ ਨਿਕਲਣ ਤੋਂ ਬਾਅਦ ਤੇ ਹੁਣ ਚੱਲਦੇ ਆ ਅੰਦਰ। ਉੱਪਰ ਨੂਰ ਵਾਸਤੇ ਸਰਪ੍ਰਾਈਜ਼ ਹੈ ਤੇ ਦੇਖਦੇ ਆ ਨੂਰ ਦਾ ਕੀ ਰਿਐਕਸ਼ਨ ਰਹਿੰਦਾ ਹੈ। ਤੇ ਕੁਝ ਦਿਨਾਂ ਤੋਂ ਥੋੜਾ ਜਿਹਾ ਡਰਿਆ ਪਿਆ। Happy birthday to you, happy birthday to you, happy birthday, happy birthday, happy birthday to you. Nuru, you like it? Noor, you like it? ਤੇ ਕੁਛ ਐਦਾਂ ਦੀ ਇੱਥੇ ਡੈਕੋਰੇਸ਼ਨ ਹੋਈ ਏ। ਹੈਪੀ ਬਰਥਡੇ ਜਸ ਨੂਰ। ਵਿੱਚ ਬੈਠ ਕੇ ਇਧਰ ਨਹੀਂ, ਕੁਛ ਨਹੀਂ ਹੈਗਾ, ਦੇਖ ਬੈਠੋ। ਆ ਦੇਖ ਨੂਰ, ਚਲਾ ਚੱਲਦਾ, ਹੌਲੀ ਚੱਲਦਾ, ਇਹ ਹੌਲੀ ਵਾਲੀ ਏ, ਬੈਠ ਕੇ ਚਲਾ ਕੇ ਦੇਖ। You like it? ਸੋਹਣੀ ਏ। ਤੂੰ ਤੈਨੂੰ ਤਾਂ ਪਸੰਦ ਆਈ ਸੀ ਨੂਰ। ਨੂਰ ਦੀ ਡੈਕੋਰੇਸ਼ਨ ਕਿੱਦਾਂ?
You like it? ਕਿਉਂ ਇਹਨੂੰ ਨਾ ਬਾਣੀ ਨੇ ਡਰਾਤਾ ਹੋਇਆ ਵੀ ਗੱਡੀਆਂ ਤੋਂ ਕੋਈ ਕਹਿ ਛੱਡਿਆ ਵੀ ਗੱਡੀ ਤੋਂ ਡਰਨ ਲੱਗ ਗਿਆ। ਵਿੱਚੋਂ ਉਹਦਾ ਦਿਲ ਵੀ ਕਰਦਾ ਪਿਆ ਚਲਾਉਣ ਦਾ ਤੇ ਵਿੱਚੋਂ ਡਰਦਾ ਵੀ ਪਿਆ। ਤੇ ਬਾਕੀ ਸਾਰੇ ਆਂਦੇ ਪਏ ਨੇ ਤੇ ਆਂਦੇ ਨੇ ਤੇ ਫਿਰ ਆਪਾਂ ਕੇਕ ਕੱਟਦੇ।
A few minutes later.
ਤੇ ਲਓ ਜੀ ਦੋਸਤੋ, ਸਾਰੇ ਜਾਣੇ ਆ ਗਏ ਨੇ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਕੇਕ ਕੱਟ ਕਰਦੇ ਆਂ। ਤੇ ਹੁਣ ਦੋਸਤੋ ਕੇਕ ਕੱਟਣ ਲੱਗੇ ਆ, ਆ ਜਾਓ ਤੁਸੀਂ ਵੀ। ਤੇ ਲਓ ਜੀ ਮਿੱਤਰੋ, ਕੇਕ ਕੱਟਿਆ ਗਿਆ ਤੇ ਹੁਣ ਆਪਾਂ ਚਾਲੂ ਕਰਦੇ ਹਾਂ ਆਪਣੀ ਮਹਿਫਿਲ। ਖਾਣਾ ਆਂਦਾ ਤੇ ਕਿਰਤ ਕਰਦੇ ਹਾਂ। Happy birthday Noor, cheers. Happy birthday Noor, happy birthday. ਤੇ ਡਰਿੰਕਸ ਪੈ ਚੁੱਕੇ ਨੇ ਤੇ ਹੁਣ ਖਾਣਾ ਵੀ ਆ ਚੁੱਕਿਆ ਤੇ ਹੁਣ ਪੇਟ ਪੂਜਾ ਕਰਦੇ ਆ। ਸਾਰੇ ਬੰਦੇ ਆਏ ਹੋਏ ਨੇ, ਬਸ ਸਾਡੇ ਇੱਕ ਬੰਦੇ ਦੀ ਘਾਟ, ਸਾਡਾ ਛੱਬਾ ਭਾਜੀ ਇੱਥੇ ਹੈ ਨਹੀਂ, ਇੰਡੀਆ ਗਿਆ ਹੋਇਆ।
ਮੇਨ ਬੋਸ।
ਆਹੋ, ਹੱਕੋ ਨਾ ਮਿਆਰੇ। ਛੱਬੇ ਭਾਈ ਨੂੰ ਬੜਾ ਮਿਸ ਕਰਦੇ ਪਏ ਅਸੀਂ। ਕਿਉਂ ਚਾਚਾ ਜੀ?
ਹਾਂ ਤਾਂ ਯਾਰ ਮੈਂ ਮਿਸ ਕਰ ਰਿਹਾ ਭਾਜੀ, ਭਾਜੀ।
ਹਾਂ, ਛੱਬਾ ਭਾਜੀ ਛੱਬਾ ਭਾਜੀ ਕਰਦਾ ਰਹਿੰਦਾ ਨੂਰ ਤੇ ਛੱਬਾ ਭਾਜੀ ਇੰਡੀਆ ਜਾ ਕੇ ਬੈਠੇ ਨੇ।
ਨੋ ਨੂਰ, ਛੱਪਾ ਭਾਜੀ ਕਿੱਥੇ? ਉਹ ਕਹਿੰਦਾ ਉਹ ਸਾਰੇ ਛੱਪਾ ਭਾਜੀ ਨੇ, ਉਹਨਾਂ ਦੀ ਸਾਰੀ ਫੈਮਿਲੀ ਛੱਪਾ ਭਾਜੀ ਹੈ। ਤੇ ਇੱਧਰ ਬਾਣੀ ਤੇ ਸਿਮਰ ਲੁਕਣ ਮਚਾਈ ਖੇਡਦੇ ਪਏ ਨੇ। ਉਹ ਉੱਥੇ ਲੁਕੀ ਸੀ ਸਿਮਰ ਤੇ ਉਹ ਸ਼ੀਸ਼ੇ 'ਚ ਦੇਖ ਬੈਠੀ ਉਹਨੂੰ। ਸਿਮਰ, ਤੈਨੂੰ ਲੱਭ ਲਿਆ ਉਹਨੇ ਹੈ।
ਲਓ ਜੀ ਮਿੱਤਰੋ, ਕਾਫੀ ਇੰਜੋਇਮੈਂਟ ਹੋ ਗਿਆ ਤੇ ਹੁਣ ਆਪਣੀ ਪਾਰਟੀ ਸਮਾਪਤ ਹੈ ਤੇ ਆਪਾਂ ਚੱਲੇ ਹਾਂ ਘਰੋਂ ਘਰੀ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਵਲੌਗ ਪਸੰਦ ਆਇਆ ਹੋਵੇ ਤੇ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਨੂਰ ਨੂੰ ਅਸੀਸਾਂ ਦਿਓ। Thank you very much.